ਤੇ ਪੰਜਾਬ ਡੇ ਦੇ ਨਾਲ ਨਾਲ ਅਸੀਂ ਇਹ ਵੀ ਤਾਂ ਮੰਨੀਏ ਕਿ ਚੰਡੀਗੜ੍ਹ ਸਾਤੋਂ ਖੋਹ ਲਿਆ ਸੀ। ਉਦੋਂ ਥੋੜ੍ਹਾ ਥੋੜ੍ਹਾ ਖੋਹਿਆ ਸੀ, ਆਹ ਹੁਣ ਉਹਦਾ ਹੁਣ ਕੁਝ ਬਚਿਆ ਹੀ ਨਹੀਂ। ਮਤਲਬ ਜੋ ਅਫੀਸਰਾਂ ਵਾਈਜ਼, ਕੇਡਰ ਵਾਈਜ਼, ਸਾਈਨ ਬੋਰਡਾਂ wise, Punjab university wise, language wise, ਮੈਨੂੰ ਦੱਸੋ ਇਹ ਪੰਜਾਬ ਨਾਲ ਰਹਿ ਕੀ ਗਿਆ ਇਹਦਾ? ਔਰ ਇਹ ਜ਼ਿਆਦਤੀ ਕਿਹੜੇ ਮਾਮਲੇ 'ਚ ਨਹੀਂ ਕਰ ਰਹੇ ਇਹ? ਕਿਹੜੇ ਮਾਮਲੇ 'ਚ ਨਹੀਂ ਕਰ ਰਹੇ? ਜਿਹੜੇ ਸਾਡੀ ਦਿੱਲੀ ਨਾਲ ਸਾਡਾ ਮਸਲਾ ਸੀ, ਹੈ ਔਰ ਰਹੂਗਾ, ਕਿਉਂਕਿ ਉਹ ਧੱਕਾ ਕਰਦੇ ਨੇ। ਕਿਉਂ ਧੱਕਾ ਕਰਦੇ ਨੇ? ਉਹ ਚਾਹੇ ਪਹਿਲਾਂ ਵਾਲੇ ਮੁਗਲ ਵੀ ਹੋਣ, ਉਹਨਾਂ ਨੂੰ ਆਜ਼ਾਦ ਆਵਾਜ਼ ਚੁੱਭਦੀ ਹੈ ਔਰ ਪੰਜਾਬੀਆਂ ਦੀ ਆਵਾਜ਼ ਬੁਲੰਦ ਵੀ ਹੈ ਤੇ ਆਜ਼ਾਦ ਵੀ ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਤੁਹਾਨੂੰ ਕੀ ਲੱਗਦਾ ਹੈ, ਜਿੱਥੇ ਜਦੋਂ ਕੋਈ ਰਿਫਾਰਮ ਹੁੰਦਾ ਜਾਂ ਕੋਈ ਕਿਸੇ ਦਾ ਦਿਨ ਤਿਉਹਾਰ ਹੁੰਦਾ ਜਾਂ ਕੋਈ ਇੱਕ ਤਰੀਕ ਹੁੰਦੀ ਆ, ਜੇ ਬਾਕੀ ਸੂਬੇ ਜਾਂ ਬਾਕੀ ਕੌਮਾਂ ਜਸ਼ਨ ਮਨਾਉਂਦੀਆਂ ਨੇ, ਪਰ ਪੰਜਾਬ ਨਾਲ ਹੀ ਕਿਉਂ ਦੇਖਿਆ ਜਾਂਦਾ ਕਿ ਇਹਨਾਂ ਨੂੰ ਆਪਣੇ ਉਸ ਖੁਸ਼ੀ ਵਾਲੇ ਦਿਨ ਵਾਲੇ ਦਿਨ ਵੀ ਕਾਲੀਆਂ ਝੰਡੀਆਂ ਚੱਕ ਕੇ ਹੱਕ ਮੰਗਣੇ ਪੈਂਦੇ ਨੇ?
ਇਹ ਆਪਣੇ ਆਪ 'ਚ ਹੀ ਸਾਰੀ ਗੱਲ ਦੱਸ ਦਿੰਦੀ ਹੈ ਕਿ 1 ਨਵੰਬਰ ਤਾਂ ਪੰਜਾਬ ਡੇ ਆਹਨੇ ਆ ਨਾ ਅਸੀਂ, ਤੇ ਪੰਜਾਬ ਡੇ ਦੇ ਨਾਲ ਨਾਲ ਅਸੀਂ ਇਹ ਵੀ ਤਾਂ ਮੰਨੀਏ ਕਿ ਚੰਡੀਗੜ੍ਹ ਸਾਤੋਂ ਖੋਹ ਲਿਆ ਸੀ। ਉਦੋਂ ਥੋੜ੍ਹਾ ਥੋੜ੍ਹਾ ਖੋਹਿਆ ਸੀ, ਆਹ ਹੁਣ ਉਹਦਾ ਹੁਣ ਕੁਝ ਬਚਿਆ ਹੀ ਨਹੀਂ। ਮਤਲਬ ਜੋ ਅਫੀਸਰਾਂ ਵਾਈਜ਼, ਕੇਡਰ ਵਾਈਜ਼, ਸਾਈਨ ਬੋਰਡਾਂ wise, Punjab university wise, language wise, ਮੈਨੂੰ ਦੱਸੋ ਇਹ ਪੰਜਾਬ ਨਾਲ ਰਹਿ ਕੀ ਗਿਆ ਇਹਦਾ? ਸਿਵਾਏ ਇਸ ਦੇ ਕਿ ਭੂਗੋਲਿਕ ਤੌਰ ਤੇ ਇਹ ਨਾਲ ਲੱਗਦਾ ਹੈ। ਔਰ ਇਹ ਜ਼ਿਆਦਤੀ ਕਿਹੜੇ ਮਾਮਲੇ 'ਚ ਨਹੀਂ ਕਰ ਰਹੇ ਇਹ? ਕਿਹੜੇ ਮਾਮਲੇ 'ਚ ਨਹੀਂ ਕਰ ਰਹੇ? ਔਰ ਮੈਨੂੰ ਇੱਕ ਹੋਰ ਦੁੱਖ ਹੈ, ਜਿਹੜੇ ਸਾਡੀ ਦਿੱਲੀ ਨਾਲ ਸਾਡਾ ਮਸਲਾ ਸੀ, ਹੈ ਔਰ ਰਹੂਗਾ, ਕਿਉਂਕਿ ਉਹ ਧੱਕਾ ਕਰਦੇ ਨੇ। ਕਿਉਂ ਧੱਕਾ ਕਰਦੇ ਨੇ? ਉਹ ਚਾਹੇ ਪਹਿਲਾਂ ਵਾਲੇ ਮੁਗਲ ਵੀ ਹੋਣ, ਉਹਨਾਂ ਨੂੰ ਆਜ਼ਾਦ ਆਵਾਜ਼ ਚੁੱਭਦੀ ਹੈ ਔਰ ਪੰਜਾਬੀਆਂ ਦੀ ਆਵਾਜ਼ ਬੁਲੰਦ ਵੀ ਹੈ ਤੇ ਆਜ਼ਾਦ ਵੀ ਹੈ। ਉਹਨਾਂ ਨੂੰ ਇਹਦੇ ਨਾਲ ਪ੍ਰੋਬਲਮ ਹੈ। ਉਹ ਲੱਗਦਾ ਵੀ ਇਹ ਕਿਉਂ ਬੋਲਦੇ ਨੇ? ਪਰ ਮਸਲਾ ਪਤਾ ਕਿਹਦਾ ਹੈ? ਮਸਲਾ ਉਹਦਾ ਹੈ ਕਿ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਕਿ ਸਾਡੇ ਲਈ ਲੜੋ ਜਾ ਕੇ, ਉਹਨਾਂ ਨੇ ਕੀ ਕੀਤਾ? ਕੀ ਉਹਨਾਂ ਦੇ ਘਰ ਵੱਡੇ ਨਹੀਂ ਹੋਏ? ਕੀ ਉਹਨਾਂ ਦੀਆਂ ਪਾਰਟੀਆਂ ਨੇ ਰਾਜ ਨਹੀਂ ਕੀਤਾ? ਤੇ ਕੀ ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ? ਤੇ ਬਾਵਜੂਦ ਉਹਨਾਂ ਨੇ ਆਪਦੀ ਮਾਂ ਨਾਲ ਕੀ ਕੀਤਾ? ਲੈਂਗੁਏਜ ਮਾਂ ਹੁੰਦੀ ਹੈ ਤੁਹਾਡੀ, ਧਰਤੀ ਮਾਂ ਹੁੰਦੀ ਤੁਹਾਡੀ। ਕੋਈ ਇੱਕ ਜਗ੍ਹਾ ਤੇ ਮੈਨੂੰ ਦੱਸ ਦਿਓ ਉਹਨਾਂ ਨੇ ਕੁਝ ਚੰਗਾ ਕੀਤਾ ਹੋਵੇ। ਜੇ ਚੰਗਾ ਕੀਤਾ ਹੁੰਦਾ ਤਾਂ ਆਪ ਕਦੋਂ ਦੇ ਮੈਨੂੰ ਦੱਸ ਰਹੇ ਨੇ, ਕਿੰਨੀ ਉਮਰ ਹੋ ਗਈ ਹੈ। ਆਹ ਉਵੇਂ ਹੀ ਆਂਹਦੇ, ਸਾਨੂੰ ਲੱਗਦਾ ਸੀ ਕੁਝ ਬਿਹਤਰ ਕਰ ਲਾਂਗੇ, ਪਰ ਹਾਲ ਆਹ ਹੋਇਆ ਕਿ ਜੋ ਸੀ ਉਹ ਵੀ ਗਵਾਚ ਗਿਆ। ਇਹ ਸਾਡੇ ਕੀ ਇਹ ਰਿਪਰੈਜ਼ੈਂਟੇਟਿਵ ਇਹਦੇ ਜ਼ਿੰਮੇਦਾਰ ਨਹੀਂ? ਜੇ ਹੈਗੇ ਨੇ ਤੇ ਯਾਰ ਆਪਾਂ ਇਹਨਾਂ ਨੂੰ ਕਈ ਵਾਰੀ, ਮੈਂ ਤਾਂ ਨਾ ਸਨਮਾਨਿਤ ਸ਼ਬਦ ਵੀ ਕਿਉਂ ਲਾਉਣੇ ਇਹਨਾਂ ਨਾਲ? ਇਹਨਾਂ ਨੂੰ ਪੁੱਛੀਏ ਕਿ ਤੁਸੀਂ ਸਾਨੂੰ ਵੇਚਿਆ, ਇਹ ਤਾਂ ਦੱਸ ਦਿਓ ਕਿੰਨੇ ਕਿੰਨੇ ਚ ਵੇਚਿਆ। ਵੈਸੇ ਸਾਨੂੰ ਪਤਾ ਹੈ ਤੁਸੀਂ ਕਿਵੇਂ ਵੇਚਿਆ। ਆਪਦੇ ਕੇਸਾਂ ਤੋਂ ਫਾਰਗ ਹੋਣਾ ਹੈ, ਰਾਜ ਲੈਣਾ ਹੈ, ਆਪਦੇ ਨੂੰਹ ਪੁੱਤਾਂ ਨੂੰ ਮੰਤਰੀ ਬਣਾਉਣਾ ਹੈ, ਹੋਰ ਬੜਾ ਕੁਝ ਕਰਨਾ ਹੈ।
ਕੀ ਹੋਰ ਵੀ ਕੋਈ ਸੌਦੇ ਕੀਤੇ ਸਾਡਾ ਨਾਂ ਲੈ ਕੇ? ਜੇ ਨਹੀਂ ਕੀਤੇ ਤਾਂ ਫਿਰ ਸਾਡਾ ਇਹ ਹਾਲ ਕਿਉਂ ਹੋਇਆ, ਜਾਂ ਇਹ ਦੱਸ ਦਿਓ।
ਜਿਹੜੇ ਆ ਪੋਲੀਟੀਸ਼ੀਅਨ ਨੇ, ਕਿਉਂਕਿ ਮੈਂ ਇਹਨਾਂ ਨੂੰ ਲੀਡਰ ਨਹੀਂ ਮੰਨਦਾ, ਲੀਡਰ ਲੀਡ ਕਰਨ ਵਾਲੇ ਹੁੰਦੇ ਨੇ, ਇਹ ਨਿਰੋਲ ਪੋਲੀਟੀਸ਼ੀਅਨ ਨੇ। ਪਰ ਇਹ ਜਦੋਂ ਸਿੱਧੇ ਸਵਾਲ ਕੀਤੇ ਜਾਂਦੇ ਨੇ, ਸਿਨੈਰੀਓ ਇਹੋ ਜਿਹਾ ਬਣਾ ਦਿੱਤਾ ਗਿਆ ਕਿ ਹੁਣ ਲੋਕ ਡਰਦੇ ਨੇ ਇਹਨਾਂ ਤੋਂ ਸਵਾਲ ਪੁੱਛਣ ਲੱਗੇ। ਤੇ ਜਿਹੜਾ ਇੱਕ ਡਰ ਦਾ ਮਾਹੌਲ ਹੈ, ਉਹਦੇ ਵਿੱਚ ਵੀ ਜਿਹੜੀ ਜੇ ਪੰਜਾਬ ਆਵਾਜ਼ ਚੱਕਦਾ ਤਾਂ ਉਹਦੇ ਨਾਲ ਫਿਰ ਇਦਾਂ ਉਹਨਾਂ ਨੂੰ ਬੈਕਲੈਸ਼ ਕੀਤਾ ਜਾਂਦਾ।
ਮੈਨੂੰ ਅੱਜ ਦੱਸਿਓ ਜੀ, ਮਾੜਾ ਜਿਹਾ ਨਜ਼ਰ ਮਾਰ ਲਓ, ਯੰਗਸਟਰ ਕਿੰਨੇ ਕੁ ਨੇ? ਇਹ ਆਵਾਜ਼ਾਂ ਕਿੰਨਾ ਕੁ ਚਿਰ ਹੋਰ ਰਹਿ ਜਾਣਗੀਆਂ? ਇਹ ਚਾਹ ਰਹੇ ਨੇ ਇਹ ਕਿ ਬਾਅਦ ਚ ਇਹਨਾਂ ਦਾ ਕੰਨ ਹੀ ਖਤਮ ਕਰ ਦਿਓ, ਕਿਉਂਕਿ ਬੋਲਣ ਵਾਲਾ ਹੀ ਨਾ ਰਵੇ। ਅੱਜ ਸ਼ਰੇਆਮ ਪੰਜਾਬ ਦੇ ਵਿੱਚ ਨਸ਼ਾ ਨਹੀਂ ਵਿਕ ਰਿਹਾ, ਫਿਰੌਤੀਆਂ ਨਹੀਂ ਮੰਗੀਆਂ ਜਾ ਰਹੀਆਂ, ਆਰਾਮ ਨਾਲ ਦੇ ਨਹੀਂ ਰਹੇ, ਕਰ ਨਹੀਂ ਰਹੇ ਰੋਕ, ਤੇ ਕੋਈ ਬੋਲ ਰਿਹਾ ਹੈ? ਇਹ ਉਹੀ ਹੈ ਜਿਸ ਕੰਨ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਇਹਨੂੰ ਮਾਰ ਦਿਓ, ਔਰ ਜਿਹਦਾ ਉਹਨੂੰ ਸਭ ਤੋਂ ਜ਼ਿਆਦਾ ਚੁੱਭਦੀ ਆ ਆਵਾਜ਼ ਆਜ਼ਾਦ, ਉਹਨੂੰ ਚੁੱਭਣਾ ਬੰਦ ਕਰ ਦਿਓ। ਆ ਪੰਜਾਬ ਯੂਨੀਵਰਸਿਟੀ ਦਾ ਕੀ ਹੋ ਰਿਹਾ ਸਾਡੇ? ਸਾਡੀ ਧਰੋਹਰ ਸੀ ਨਾ, ਕਿੱਥੋਂ ਸ਼ੁਰੂ ਹੋਈ ਸੀ, ਕਿੰਨੇ ਕਿੰਨੇ, ਚਾਹੇ ਉਹ ਲਾਹੌਰ ਹੋਵੇ, ਸ਼ਿਮਲਾ ਹੋਵੇ, ਹੁਸ਼ਿਆਰਪੁਰ ਹੋਵੇ, ਚੰਡੀਗੜ੍ਹ ਹੋਵੇ। ਅੱਜ ਯੂਨੀਵਰਸਿਟੀ ਦਾ ਹਾਲ ਕੀ ਹੈ? ਲੈ ਗਏ ਖੋਹ ਕੇ। ਇਹ ਮਤਲਬ ਇਹਨਾਂ ਦਾ ਵੱਸ ਚੱਲੇ ਨਾ, ਇਹ ਸਾਡਾ ਕੋਈ ਛੱਡਣ ਹੀ ਨਾ। ਔਰ ਮੈਂ ਤੁਹਾਨੂੰ ਦੱਸ ਰਿਹਾ, ਤੁਹਾਡੇ ਜਿਹੜੇ ਲੀਡਰ ਨੇ ਉਹ ਵੇਚ ਵੀ ਰਹੇ ਨੇ ਆਪਾਂ ਨੂੰ। ਉਹ ਆਂਹਦੇ ਨੇ, ਯਾਰ ਤੁਸੀਂ ਇਹਨਾਂ ਨੂੰ ਲਓ, ਇਹਨਾਂ ਨੇ ਤਾਂ ਮਰਨਾ ਹੀ ਹੈ, ਸਾਨੂੰ ਮੁੱਲ ਪਵਾਓ ਇਹਨਾਂ ਦਾ, ਸਾਨੂੰ ਦੱਸੋ ਕੀ ਦਿਓਗੇ, ਔਰ ਲੈ ਰਹੇ ਨੇ। ਆਹ ਹੁਣ ਵਾਲਿਆਂ ਨੇ ਨਹੀਂ ਕੀਤਾ। ਆਪ ਵਾਲੇ ਇਨਕਲਾਬੀ ਇਹ ਬੋਲਦੇ ਸੀ ਨਾ, ਇਹਨਾਂ ਨੇ ਨਹੀਂ ਕੀਤਾ, ਅਸੀਂ ਕਰਾਂਗੇ। ਤਾਂ ਵੇਖ ਲਓ ਜੋ ਕਰਤਾ ਇਹਨਾਂ ਨੇ, ਆਪਣੇ ਸਾਹਮਣੇ ਹੈ। ਆ ਯੂਨੀਵਰਸਿਟੀ ਤੇ ਲੈਂਗੁਏਜ ਨੂੰ ਲੈ ਕੇ ਚੰਡੀਗੜ੍ਹ 'ਚ ਜੋ ਹਾਲ ਆ, ਆਪਾਂ ਵਿਕਟਮ ਹੈ, ਵੇਖ ਲਓ ਕੀ ਹਾਲ ਹੈ। ਸਾਲ ਦਰ ਸਾਲ ਖਤਮ ਹੁੰਦਾ ਜਾ ਰਿਹਾ। ਹੁਣ ਤਾਂ ਇਹਨਾਂ ਦੇ ਲੀਡਰ ਸ਼ਰੇਆਮ ਕਹਿਣ ਲੱਗ ਗਏ ਕਿ ਯੂਟੀ ਹੈ, ਬਸ ਗੱਲ ਖਤਮ, ਇਹ ਪ੍ਰੋਪਰ ਯੂਟੀ ਹੈ, ਇਹਨੂੰ ਭੁੱਲ ਜਾਓ ਹੁਣ। ਇਹ ਤਾਂ ਸ਼ਰੇਆਮ ਕਹਿ ਰਹੇ ਨੇ।
ਤੇ ਇੱਕ ਸੁਨੇਹਾ ਜਾਂ ਇੱਕ ਮੈਸੇਜ ਜਾਂ ਤੁਸੀਂ ਕੋਈ ਤਾਅਨਾ ਮਾਰਨਾ ਚਾਹੋਗੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਆਪਣੇ ਐਦਾਂ ਕੰਮ ਕਰ ਰਹੇ ਨੇ ਜਿਵੇਂ ਕੁਝ ਹੋ ਹੀ ਨਹੀਂ ਰਿਹਾ, ਉਹ ਦੇਖ ਕੇ ਵੀ ਅੱਖੋਂ ਪਰੋਖਾ ਕਰ ਰਹੇ ਨੇ?
ਮੈਂ ਕਹੂੰਗਾ ਜਿਹੜਾ ਬੰਦਾ ਆਪਦੀ ਮਾਂ ਲਈ ਨਹੀਂ ਖੜ ਸਕਦਾ, ਮਾਂ ਲਈ ਨਹੀਂ ਬੋਲ ਸਕਦਾ, ਆਪਦੀ ਧਰਤੀ ਲਈ ਨਹੀਂ ਬੋਲ ਸਕਦਾ, ਉਹ ਫਿਰ ਇਨਸਾਨ ਹੋਣ ਦਾ ਦਾਅਵੇਦਾਰ ਨਹੀਂਗਾ। ਉਹ ਇਨਸਾਨ ਨਹੀਂਗਾ, ਉਹ ਇੱਕ ਸਾਹ ਲੈਂਦੀ ਤੁਰੀ ਫਿਰਦੀ ਇੱਕ ਵਸਤੂ ਹੈ। ਉਹਦੇ 'ਚ ਕੋਈ ਦਿਲ ਵੀ ਹੈ ਨਹੀਂ, ਉਹਦੇ 'ਚ ਕੋਈ ਕੌਨਸ਼ੀਅਸ ਵੀ ਹੈ ਨਹੀਂ, ਉਹਦੇ 'ਚ ਕੋਈ ਇਮੋਸ਼ਨ ਵੀ ਹੈ ਨਹੀਂ। ਕਿਉਂਕਿ ਮਾਂ ਲਈ ਤਾਂ ਬੋਲਦੇ ਹੋ ਯਾਰ, ਜਿਸ ਲੈਂਗੁਏਜ ਰਾਹੀਂ ਅਸੀਂ ਤੇ ਸਾਡੇ ਪਹਿਲਾਂ ਵਾਲੇ ਬਜ਼ੁਰਗ ਆਪਦੇ ਐਕਸਪ੍ਰੈਸ਼ਨ ਨਾਲ ਆਪਦੇ ਭਾਵ ਪ੍ਰਗਟ ਕਰਦੇ ਰਹੇ ਨੇ, ਜੇ ਉਹਨੂੰ ਹੀ ਕਿੱਲ ਕਰ ਦਿੱਤਾ ਜਾ ਰਿਹਾ ਹੋਵੇ ਔਰ ਤੁਸੀਂ ਬੋਲੋ ਨਾ, ਤਾਂ ਲਾਹਨਤ ਵਾਲੀ ਗੱਲ ਹੀ ਹੈ। ਇਹ ਉਹ ਲਾਹਨਤੀਏ ਨੇ। ਮੈਂ ਵੇਚਣ ਵਾਲਿਆਂ ਨੂੰ ਪਹਿਲਾਂ ਕਹੂੰਗਾ, ਬਾਕੀਆਂ ਨੂੰ ਵੀ ਮੈਂ ਕਹੂੰਗਾ ਬੋਲੋ, ਕਿਉਂਕਿ ਉਹਨਾਂ ਨੂੰ ਕੀ ਲੱਗਦਾ ਹੈ ਕਿ ਯਾਰ ਬੋਲਿਆ ਕੁਝ ਹੋਣਾ ਤਾਂ ਹੈ ਨਹੀਂ। ਇੰਨੀ ਨਾਉਮੀਦੀ ਚੰਗੀ ਨਹੀਂ ਗੀ।
ਅਸੀਂ ਉਹੀ ਆ ਜਿਹੜੇ 5% ਸੀ ਤੇ ਕਾਬਜ ਹੋ ਗਏ ਸੀ ਲਾਹੌਰ ਤੇ। ਇੰਨੀ ਨਾ ਉਮੀਦੀ ਚੰਗੀ ਨਹੀਂ, ਮਾੜਾ ਜਿਹਾ ਬਣੋ, ਮਰਦ ਬਣ ਕੇ ਉੱਠੋ ਤੇ ਨਾਲ ਖੜੋ ਆ ਕੇ। ਇਹ ਬਦਲਿਆ ਜਾ ਸਕਦਾ ਸਾਰਾ ਕੁਝ, ਪਰ ਬੋਲਣਾ ਪਊਗਾ। ਇਹ ਨਹੀਂ ਕਿ ਹਰ ਕਰਤਾਰ ਸਿੰਘ ਸਰਾਭਾ ਦੂਜੇ ਦੇ ਘਰ ਪੈਦਾ ਹੋਵੇ, ਖੁਦ ਬਣਨਾ ਪਊਗਾ, ਖੁਦ ਜ਼ਿੰਮੇਵਾਰੀ ਲੈ ਕੇ ਉਹਦੇ ਵਿੱਚ ਕੁੱਦਣਾ ਪਊਗਾ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਇਹ ਸਨ ਅਮਿਤੋਜ ਸਿੰਘ ਮਾਨ ਜੀ, ਜਿਨ੍ਹਾਂ ਨੇ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਤੇ ਇਹ ਕਿਹਾ ਕਿ ਜਿਹੜੀ ਢਹਿੰਦੀ ਕਲਾ ਹੌਲੀ ਹੌਲੀ ਪੰਜਾਬ ਵਿੱਚ ਆਉਂਦੀ ਜਾ ਰਹੀ ਹੈ, ਇਹਨੂੰ ਖਤਮ ਕਰਨਾ ਪਵੇਗਾ ਤਾਂ ਕਿ ਪੰਜਾਬ ਨੂੰ ਉਹਦੇ ਹੱਕ ਹਕੂਕ ਦਿਵਾਏ ਜਾਣ ਤੇ ਇਸ ਕਾਬਲ ਪੰਜਾਬ ਨੂੰ ਕੀਤਾ ਜਾਵੇ ਕਿ ਉਹ ਆਪਣੇ ਡਿਸੀਜਨ ਆਪ ਲੈ ਸਕੇ, ਉਹ ਲੀਡਰਾਂ ਵੱਲ, ਪੋਲੀਟੀਸ਼ੀਅਨਾਂ ਵੱਲ ਨਾ ਦੇਖਣਾ ਪਵੇ ਉਹਨੂੰ ਆਪਣੇ ਹੱਕਾਂ ਲਈ। ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡੇ ਰੂਬਰੂ ਸੰਦੀਪ ਸਿੰਘ, ਤੁਸੀਂ ਦੇਖ ਰਹੇ ਹੋ GOLD Punjab TV ਤੇ ਸਾਡੇ ਨਾਲ ਕੈਮਰਾਮੈਨ ਜਗਮੀਤ ਸਿੰਘ, ਚੰਡੀਗੜ੍ਹ।